Welcome to Punjabi Job Studios educational channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਦੋਸਤੋ, ਅੱਜ ਦੀ ਅਪਡੇਟ ਦੇ ਵਿੱਚ ਆਪਾਂ ਪੰਜਾਬ ਸਰਕਾਰ ਵੱਲੋਂ ਆਏ ਇੱਕ ਹੋਰ ਨਵੀਂ ਭਰਤੀ ਦੇ ਨੋਟੀਫਿਕੇਸ਼ਨ ਬਾਰੇ ਗੱਲ ਕਰਾਂਗੇ। ਇਸ ਭਰਤੀ ਦੇ ਵਿੱਚ ਤੁਹਾਡੀ ਜੋ ਤਨਖਾਹ ਹੋਏਗੀ, ਉਹ 25,000 ਪਲੱਸ ਹੋਏਗੀ ਅਤੇ ਇਸ ਭਰਤੀ ਨੂੰ ਅਪਲਾਈ ਕਰਨ ਦੀ ਕੋਈ ਵੀ ਫੀਸ ਨਹੀਂ ਹੈ। ਯੋਗਤਾ ਇਸ ਦੇ ਵਿੱਚ BA ਪਾਸ ਹੋਵੇਗੀ। ਬਾਕੀ ਹੋਰ ਵੀ ਬਹੁਤ ਜ਼ਰੂਰੀ ਜਾਣਕਾਰੀਆਂ ਇਸ ਭਰਤੀ ਸੰਬੰਧੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਵੇਖਿਓ ਅਤੇ ਬਿਨਾਂ ਸਕਿਪ ਕੀਤੇ ਹੋਏ ਵੇਖਿਓ, ਤਾਂ ਕਿ ਕੋਈ ਜ਼ਰੂਰੀ ਜਾਣਕਾਰੀ ਤੁਹਾਡੇ ਹੱਥੋਂ ਮਿਸ ਨਾ ਹੋ ਜਾਵੇ। ਤੇ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲੈਣ, ਤਾਂ ਕਿ ਪੰਜਾਬ ਜਾਂ ਸੈਂਟਰ ਸਰਕਾਰ ਦੇ ਵਿੱਚ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ ਤਾਂ ਉਹ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਚਲੋ ਦੋਸਤੋ, ਬਿਨਾਂ ਕੋਈ ਦੇਰੀ ਕੀਤੇ ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਵੱਲ। ਤੇ ਦੋਸਤੋ, ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਇਹ ਨੋਟੀਫਿਕੇਸ਼ਨ ਗੁਰਦਾਸਪੁਰ ਦੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦੇ ਦਫ਼ਤਰ ਵੱਲੋਂ ਕੱਢਿਆ ਗਿਆ ਹੈ ਅਤੇ ਇਹ ਨੋਟੀਫਿਕੇਸ਼ਨ ਮਿਤੀ 3/11/2025 ਨੂੰ ਆਊਟ ਹੋਇਆ ਸੀ। ਇਸ ਨੋਟੀਫਿਕੇਸ਼ਨ ਦੇ ਵਿੱਚ ਕਲਰਕਾਂ ਦੀ ਡਿਮਾਂਡ ਕੀਤੀ ਗਈ ਹੈ ਅਤੇ ਨੰਬਰ ਆਫ ਵੈਕੈਂਸੀਜ਼ ਜੋ ਟੋਟਲ ਨੇ, ਉਹ 14 ਨੇ। ਇਸ ਦੀ ਜੋ ਵੰਡ ਕੀਤੀ ਗਈ ਹੈ, ਉਹ ਇਸ ਪ੍ਰਕਾਰ ਹੈ। EWS general ਦੀਆਂ ਚਾਰ ਵੈਕੈਂਸੀਆਂ ਨੇ, EWS general woman ਦੀ ਇੱਕ ਵੈਕੈਂਸੀ ਹੈ, BC ਦੀਆਂ ਦੋ ਵੈਕੈਂਸੀਆਂ ਨੇ, ESM general ਦੀਆਂ ਦੋ ਵੈਕੈਂਸੀਆਂ ਨੇ, ESM schedule caste ਦੀ ਇੱਕ ਵੈਕੈਂਸੀ ਹੈ, ESM general woman ਦੀ ਤਿੰਨ ਵੈਕੈਂਸੀਆਂ ਨੇ ਅਤੇ ਸਪੋਰਟਸਮੈਨ ਦੇ ਵਿੱਚ ਵੂਮੈਨ ਦੀ ਇੱਕ ਵੈਕੈਂਸੀ ਹੈ। ਇਹ ਭਰਤੀ ਠੇਕੇਦਾਰੀ ਬੇਸ ਤੇ ਭਰਤੀ ਹੈ ਅਤੇ ਇਸ ਭਰਤੀ ਦਾ ਜੋ ਕੰਟਰੈਕਟ ਹੋਵੇਗਾ, ਉਹ ਕਿੰਨੇ ਸਮੇਂ ਤੱਕ ਦਾ ਹੋਵੇਗਾ, ਉਹ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਇਸ ਭਰਤੀ ਦੀ ਜੋ ਤਨਖਾਹ ਰੱਖੀ ਗਈ ਹੈ, ਉਹ 29,200 ਰੁਪਏ ਰੱਖੀ ਗਈ ਹੈ ਪ੍ਰਤੀ ਮਹੀਨਾ ਅਤੇ ਇਸ ਦੇ ਲਈ ਜੋ ਕੁਆਲੀਫਿਕੇਸ਼ਨ ਹੈ, ਉਹ ਡਿਗਰੀ ਦੀ ਰੱਖੀ ਗਈ ਹੈ। ਡਿਗਰੀ BA ਦੀ ਹੋਵੇ ਜਾਂ BSc ਦੀ ਹੋਵੇ ਜਾਂ ਇਸ ਦੇ ਬਰਾਬਰ ਹੋਣੀ ਚਾਹੀਦੀ ਹੈ। 10ਵੀਂ ਕਲਾਸ ਦੇ ਵਿੱਚ ਤੁਹਾਡਾ Punjabi ਸਬਜੈਕਟ ਕਲੀਅਰ ਹੋਇਆ ਹੋਣਾ ਚਾਹੀਦਾ ਹੈ ਅਤੇ ਤੁਹਾਨੂੰ ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈ। ਉਮਰ ਸੀਮਾ ਇਸ ਦੇ ਲਈ 18 ਤੋਂ 37 ਸਾਲ ਤੱਕ ਦੀ ਰੱਖੀ ਗਈ ਹੈ ਜਨਰਲ ਕੈਟਾਗਰੀ ਲਈ ਅਤੇ ਜੋ ਕੈਟਾਗਰੀ ਵਾਈਜ਼ ਰਿਲੈਕਸੇਸ਼ਨ ਮਿਲੇਗੀ, ਉਹ ਤੁਹਾਨੂੰ ਪੰਜਾਬ ਸਰਕਾਰ ਦੇ ਰੂਲਸ ਐਂਡ ਰੈਗੂਲੇਸ਼ਨਸ ਮੁਤਾਬਕ ਮਿਲੇਗੀ। ਇਸ ਭਰਤੀ ਦੇ ਲਈ ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਇੱਕ ਪੇਪਰ ਰੱਖਿਆ ਗਿਆ ਹੈ। ਉਹ ਪੇਪਰ ਜੋ ਤੁਹਾਡਾ ਹੋਣਾ ਹੈ, ਉਹ ਤੁਹਾਡਾ 100 ਮਾਰਕਸ ਦਾ ਹੋਣਾ ਹੈ ਪੇਪਰ। ਉਸ ਦੇ ਵਿੱਚ ਜੋ ਸਿਲੇਬਸ ਰਹੇਗਾ, ਉਹ ਇਸ ਪ੍ਰਕਾਰ ਰਹੇਗਾ। 50 ਨੰਬਰਾਂ ਦਾ ਤੁਹਾਡਾ ਇੰਗਲਿਸ਼ ਕੰਪੋਜੀਸ਼ਨ ਦਾ ਹੋਵੇਗਾ ਅਤੇ 50 ਨੰਬਰਾਂ ਦਾ ਜਨਰਲ ਨੌਲੇਜ ਦਾ ਹੋਵੇਗਾ ਅਤੇ ਇਹਨਾਂ ਦੋਨਾਂ ਪੇਪਰਾਂ ਦੇ ਵਿੱਚੋਂ ਹੀ 33-33% ਮਾਰਕਸ ਲਿਆਉਣੇ ਜ਼ਰੂਰੀ ਨੇ ਅਤੇ ਦੋਨਾਂ ਦੇ ਨੰਬਰਾਂ ਨੂੰ ਮਿਲਾ ਕੇ ਅਗਰ ਤੁਹਾਡੇ 40% ਤੋਂ ਉੱਪਰ ਬਣਦੇ ਨੇ, ਤਾਂ ਫਿਰ ਹੀ ਤੁਹਾਨੂੰ ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਦੇ ਲਈ ਬੁਲਾਇਆ ਜਾਵੇਗਾ ਅਤੇ ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਤੋਂ ਬਾਅਦ ਤੁਹਾਡਾ ਇੱਕ ਇੰਟਰਵਿਊ ਵੀ ਹੋਵੇਗਾ। ਇਹਨਾਂ ਸਾਰੇ ਟੈਸਟਾਂ ਦੀ ਅਤੇ ਇੰਟਰਵਿਊ ਦੀ ਜੋ ਡੇਟਸ ਨੇ ਜਾਂ ਤੁਹਾਡਾ ਪੇਪਰ ਜਾਂ ਇੰਟਰਵਿਊ ਕਿੱਥੇ ਹੋਣੀ ਹੈ, ਉਸ ਜਗ੍ਹਾ ਬਾਰੇ ਕੋਈ ਵੀ ਜ਼ਰੂਰੀ ਜਾਣਕਾਰੀ ਤੁਹਾਨੂੰ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ, www.dcourts.gov.in ਦੇ ਉੱਪਰ ਮਿਲ ਜਾਵੇਗੀ ਸਮੇਂ-ਸਮੇਂ ਦੇ ਨਾਲ, ਜਾਣੀ ਕਿ ਟਾਈਮ ਟੂ ਟਾਈਮ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਨੂੰ ਵਿਜ਼ਿਟ ਕਰਦੇ ਰਿਹਾ ਕਰਿਓ। ਕਿਸੇ ਨੂੰ ਵੀ ਅਲੱਗ ਤੋਂ ਕੋਈ ਕਾਲ ਲੈਟਰ ਦੇ ਰਾਹੀਂ ਜਾਂ ਕਿਸੇ ਵੀ ਨੋਟੀਫਿਕੇਸ਼ਨ ਦੇ ਰਾਹੀਂ ਨਹੀਂ ਬੁਲਾਇਆ ਜਾਵੇਗਾ। ਇਸ ਕਰਕੇ ਤੁਸੀਂ ਆਪਣਾ ਟਾਈਮ ਟੂ ਟਾਈਮ ਇਹਨਾਂ ਦੀ ਜੋ ਵੈਬਸਾਈਟ ਹੈ, ਇਹ ਚੈੱਕ ਕਰਦੇ ਰਿਹਾ ਕਰਿਓ ਆਖਰੀ ਮਿਤੀ ਤੋਂ ਬਾਅਦ। ਇਹ ਸਾਰਾ ਪ੍ਰੋਸੈਸ ਸੀ ਅਪਲਾਈ ਕਰਨ ਤੋਂ ਬਾਅਦ ਦਾ। ਤੇ ਹੁਣ ਇਸ ਭਰਤੀ ਨੂੰ ਅਪਲਾਈ ਕਿੱਦਾਂ ਕਰਨਾ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਹਾਂ ਵੀ ਇਹਨਾਂ ਦਾ ਜੋ ਕੰਟਰੈਕਟ ਦਾ ਪੀਰੀਅਡ ਹੈ, ਉਹ ਘੱਟੋ ਘੱਟ 6 ਮਹੀਨਿਆਂ ਤੱਕ ਦਾ ਹੈ ਅਤੇ ਇਸ ਨੂੰ ਰੈਗੂਲਰ ਵੀ ਕੀਤਾ ਜਾ ਸਕਦਾ ਹੈ ਤੁਹਾਡੇ ਕੰਮ ਨੂੰ ਦੇਖ ਕੇ। ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਹੈ 28/11/2025 ਸ਼ਾਮ 5 ਵਜੇ ਤੱਕ। ਹੁਣ ਮੈਂ ਦੱਸ ਦਿੰਦਾ ਹਾਂ ਵੀ ਇਸ ਭਰਤੀ ਨੂੰ ਕਿੱਦਾਂ ਅਪਲਾਈ ਕਰਨਾ ਹੈ। ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਇੱਕ ਇਸ ਦਾ ਐਪਲੀਕੇਸ਼ਨ ਫਾਰਮ ਤੁਸੀਂ ਫਿਲ ਕਰ ਲੈਣਾ ਹੈ, ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹ ਐਪਲੀਕੇਸ਼ਨ ਫਾਰਮ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜੋ ਫੁੱਲ ਨੋਟੀਫਿਕੇਸ਼ਨ ਦਾ PDF ਹੈ, ਉਸ ਦੇ ਵਿੱਚ ਮਿਲ ਜਾਵੇਗਾ ਲਾਸਟ ਦੇ ਵਿੱਚ। ਇਸ ਐਪਲੀਕੇਸ਼ਨ ਫਾਰਮ ਦੇ ਉੱਪਰ ਜੋ ਤੁਸੀਂ ਪਾਸਪੋਰਟ ਸਾਈਜ਼ ਫੋਟੋ ਚਿਪਕਾਣੀ ਹੈ, ਉਹ ਤੁਹਾਡੀ 3 ਮਹੀਨਿਆਂ ਤੋਂ ਜ਼ਿਆਦਾ ਪੁਰਾਣੀ ਨਹੀਂ ਹੋਣੀ ਚਾਹੀਦੀ। ਇਸ ਐਪਲੀਕੇਸ਼ਨ ਫਾਰਮ ਨੂੰ ਪੂਰੇ ਹੀ ਧਿਆਨ ਦੇ ਨਾਲ ਭਰਨਾ ਹੈ ਅਤੇ ਕੈਪੀਟਲ ਲੈਟਰਸ ਦੇ ਵਿੱਚ ਭਰਨਾ ਹੈ ਸਾਰਾ ਫਾਰਮ। ਸਾਰੀ ਜਾਣਕਾਰੀ ਬਿਲਕੁਲ ਸਹੀ ਸਹੀ ਤਰੀਕੇ ਨਾਲ ਭਰਨੀ ਹੈ, ਕਿਉਂਕਿ ਇਨਕੰਪਲੀਟ ਜਾਂ ਗਲਤ ਫਾਰਮ ਇਸ ਦੇ ਵਿੱਚ ਰਿਜੈਕਟ ਕਰ ਦਿੱਤਾ ਜਾਵੇਗਾ। ਅਤੇ ਇਸ ਫਾਰਮ ਦੇ ਵਿੱਚ ਤੁਸੀਂ ਆਪਣਾ ਮੋਬਾਈਲ ਨੰਬਰ ਅਤੇ ਈਮੇਲ ਆਈਡੀ ਜ਼ਰੂਰ ਭਰ ਦਿਓ, ਕਿਉਂਕਿ ਉਹ ਜਗ੍ਹਾ ਖਾਲੀ ਨਹੀਂ ਛੱਡਣੀ। ਅਤੇ ਈਮੇਲ ਆਈਡੀ ਅਤੇ ਮੋਬਾਈਲ ਨੰਬਰ ਤੁਸੀਂ ਉਹੀ ਭਰਨਾ ਹੈ ਜੋ ਹਮੇਸ਼ਾ ਹੀ ਤੁਹਾਡੇ ਕੋਲ ਚੱਲਦਾ ਰਹੇ। ਇਹ ਐਪਲੀਕੇਸ਼ਨ ਫਾਰਮ ਸਾਰਾ ਸਹੀ ਤਰੀਕੇ ਨਾਲ ਭਰਨ ਤੋਂ ਬਾਅਦ ਤੁਸੀਂ ਆਪਣਾ ਇੱਕ ਬਾਇਓਡਾਟਾ ਬਣਾ ਲੈਣਾ ਹੈ, ਯਾਨੀ ਕਿ ਜਿਸ ਨੂੰ ਆਪਾਂ ਰੈਜ਼ਿਊਮ ਕਹਿ ਦਿੰਦੇ ਹਾਂ, ਉਹ ਬਣਾਉਣਾ ਹੈ। ਉਹ ਵੀ ਬਿਲਕੁਲ ਸਹੀ ਸਹੀ ਤਰੀਕੇ ਨਾਲ ਬਣਾਉਣਾ ਹੈ, ਸਹੀ ਜਾਣਕਾਰੀਆਂ ਹੀ ਭਰਨੀਆਂ ਨੇ ਉਸ ਦੇ ਵਿੱਚ। ਅਤੇ ਆਪਣੇ ਆਈਡੀ ਪ੍ਰੂਫਸ ਤੋਂ ਲੈ ਕੇ ਪੜ੍ਹਾਈ ਦੇ ਸਾਰੇ ਹੀ ਦਸਤਾਵੇਜ਼, 10ਵੀਂ ਤੋਂ ਲੈ ਕੇ ਡਿਗਰੀ ਤੱਕ ਦੇ ਸਾਰੇ ਹੀ ਸਰਟੀਫਿਕੇਟਸ, ਅਤੇ ਅਗਰ ਤੁਸੀਂ ਕਿਸੇ ਕੈਟੇਗਰੀ ਨੂੰ ਬਿਲੋਂਗ ਕਰਦੇ ਹੋ ਤਾਂ ਉਸ ਕੈਟੇਗਰੀ ਦਾ ਸਰਟੀਫਿਕੇਟ, ਇਹਨਾਂ ਸਾਰੇ ਡਾਕੂਮੈਂਟਾਂ ਦੀ ਫੋਟੋਕਾਪੀਜ਼, ਇੱਕ ਇੱਕ ਫੋਟੋਕਾਪੀ ਕਰਵਾ ਲਿਓ ਅਤੇ ਉਸ ਹਰ ਇੱਕ ਫੋਟੋਕਾਪੀ ਦੇ ਉੱਪਰ ਤੁਸੀਂ ਆਪਣੇ ਸਿਗਨੇਚਰ ਕਰ ਦੇਣੇ ਨੇ। ਅਤੇ ਇਹਨਾਂ ਫੋਟੋਕਾਪੀਜ਼ ਨੂੰ ਅਤੇ ਤੁਹਾਡਾ ਜੋ ਬਾਇਓਡਾਟਾ ਹੈ, ਯਾਨੀ ਕਿ ਰੈਜ਼ਿਊਮ ਹੈ, ਉਸ ਨੂੰ ਜੋ ਐਪਲੀਕੇਸ਼ਨ ਫਾਰਮ ਹੈ ਉਸ ਦੇ ਨਾਲ ਅਟੈਚ ਕਰ ਦੇਣਾ ਹੈ। ਯਾਨੀ ਕਿ ਇਹਨਾਂ ਸਾਰੇ ਡਾਕੂਮੈਂਟਸ ਨੂੰ ਐਪਲੀਕੇਸ਼ਨ ਫਾਰਮ ਦੇ ਨਾਲ ਸਟੈਪਲ ਕਰਕੇ, ਉਸ ਨੂੰ ਫੋਲਡ ਕਰਕੇ ਕਿਸੇ ਐਨਵਲਪ ਦੇ ਵਿੱਚ ਪਾ ਲਿਓ ਅਤੇ ਐਨਵਲਪ ਦੇ ਵਿੱਚ ਆਪਣੀ ਇੱਕ ਹੋਰ ਪਾਸਪੋਰਟ ਸਾਈਜ਼, ਜਿਹੜੀ ਤੁਸੀਂ ਐਪਲੀਕੇਸ਼ਨ ਫਾਰਮ ਦੇ ਉੱਪਰ ਪਾਸਪੋਰਟ ਸਾਈਜ਼ ਫੋਟੋ ਲਗਾਈ ਹੈ ਆਪਣੀ, ਉਸੇ ਦੇ ਨਾਲ ਦੀ ਫੋਟੋ ਇੱਕ ਹੋਰ ਐਪਲੀਕੇਸ਼ਨ ਫਾਰਮ ਦੇ ਨਾਲ ਤੁਸੀਂ ਐਨਵਲਪ ਦੇ ਵਿੱਚ ਰੱਖ ਦਿਓ। ਅਤੇ ਐਨਵਲਪ ਦੇ ਉੱਪਰ ਜੋ ਐਡਰੈਸ ਲਿਖਣਾ ਹੈ, ਉਹ ਇਸ ਪ੍ਰਕਾਰ ਹੋਵੇਗਾ: To Office of the District and Session Judge, Gurdaspur, Judicial Court Complex, Gurdaspur।
ਇਹ ਐਡਰੈਸ ਤੁਸੀਂ ਐਨਵਲਪ ਦੇ ਉੱਪਰ ਕੈਪੀਟਲ ਲੈਟਰਸ ਦੇ ਵਿੱਚ ਲਿਖਣਾ ਹੈ ਅਤੇ ਆਪਣੀ ਐਪਲੀਕੇਸ਼ਨ ਨੂੰ ਤੁਸੀਂ ਰਜਿਸਟਰਡ ਪੋਸਟ ਦੇ ਰਾਹੀਂ ਹੀ ਭੇਜਣੀ ਹੈ, ਯਾਨੀ ਕਿ ਰਜਿਸਟਰਡ ਡਾਕ ਹੀ ਭੇਜਿਓ, ਸਿੰਪਲ ਡਾਕ ਨਾ ਕਰਿਓ ਅਤੇ ਉਸ ਹਿਸਾਬ ਨਾਲ ਭੇਜਿਓ ਕਿ ਇਸ ਭਰਤੀ ਦੀ ਜੋ ਆਖਰੀ ਮਿਤੀ ਹੈ, ਮਿਤੀ 28/11/2025 ਸ਼ਾਮ 5 ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡੀ ਜੋ ਐਪਲੀਕੇਸ਼ਨ ਹੈ ਉਹ ਆਪਣੇ ਟਿਕਾਣੇ ਦੇ ਉੱਪਰ ਪਹੁੰਚ ਜਾਵੇ। ਤਾਂ ਦੋਸਤੋ, ਇਹ ਸੀ ਸਾਰੀ ਜਾਣਕਾਰੀ ਗੁਰਦਾਸਪੁਰ ਦੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦੇ ਦਫ਼ਤਰ ਵੱਲੋਂ ਕੱਢੀ ਗਈ ਨਵੀਂ ਭਰਤੀ ਬਾਰੇ। ਤੁਹਾਨੂੰ ਸਾਡੇ ਵੱਲੋਂ ਦੱਸੀ ਹੋਈ ਜਾਣਕਾਰੀ ਕਿੱਦਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਅਗਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਪੁੱਛ ਸਕਦੇ ਹੋ। ਬਾਕੀ ਇਸ ਭਰਤੀ ਦਾ ਜੋ Full Notification PDF ਹੈ, ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ, ਤੁਸੀਂ ਉੱਥੋਂ ਡਾਊਨਲੋਡ ਕਰ ਲਿਓ। ਉਸ ਦੇ ਵਿੱਚ ਹੀ ਐਪਲੀਕੇਸ਼ਨ ਫਾਰਮ ਵੀ ਹੈ ਜੋ ਤੁਸੀਂ ਭਰਨਾ ਹੈ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਪੰਜਾਬ ਜਾਂ ਸੈਂਟਰ ਸਰਕਾਰ ਦੇ ਵਿੱਚ ਕਿਸੇ ਵੀ ਭਰਤੀ ਦੀ ਜਾਣਕਾਰੀ ਸਾਂਝੀ ਕਰਨ ਦੀ ਸੇਵਾ ਨਿਭਾਉਂਦੇ ਰਹਾਂਗੇ। ਤੁਸੀਂ ਬਸ ਵੀਡੀਓ ਨੂੰ ਲਾਈਕ ਕਰਕੇ ਇਹਨਾਂ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ ਜੋ ਕਿਸੇ ਨੌਕਰੀ ਦੀ ਤਲਾਸ਼ ਕਰ ਰਹੇ ਨੇ ਜਾਂ ਲੋੜਵੰਦ ਨੇ। ਚਲੋ ਦੋਸਤੋ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਜੀ। ਧੰਨਵਾਦ।